ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਖੱਟੀ ਮਿੱਠੀ ਕਰਾਰੀ ਪੇਠਾ ਕੱਦੂ ਦੀ ਸਬਜ਼ੀ। ਬਹੁਤ ਘੱਟ ਟਾਈਮ ਦੇ ਵਿੱਚ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਇਹ ਸਬਜ਼ੀ ਨੂੰ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਬਣਾ ਰਹੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣੇਗੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਚਲੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਪੇਠਾ ਕੱਦੂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਕ ਕਿਲੋ ਪੇਠਾ ਲੈ ਲਿੱਤਾ ਹੈ ਤੇ ਇਸ ਪੇਠੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਤੇ ਇਸ ਤਰੀਕੇ ਦੇ ਨਾਲ ਦੇਖੋ ਮੈਂ ਦੋ ਹਿੱਸੇ ਇਸ ਦੇ ਕਰ ਲਿੱਤੇ ਨੇ। ਜਿਹੜਾ ਇੱਕ ਹਿੱਸਾ ਹੈਗਾ ਇਹ ਆਪਾਂ ਛਿਲਕੇ ਸਮੇਤ ਹੀ ਕੱਟਾਂਗੇ ਤੇ ਦੂਸਰੇ ਹਿੱਸੇ ਦੇ ਛਿਲਕੇ ਉਤਾਰ ਕੇ ਕੱਟਾਂਗੇ ਤੇ ਵਿਚਕਾਰੋਂ ਦੀ ਇਹਦਾ ਸਾਰਾ ਪਲਪ ਤੇ ਜਿੰਨੇ ਵੀ ਬੀਜ ਹੈਗੇ ਨੇ ਇਹ ਸਾਰੇ ਨਿਕਾਲ ਦੇਣੇ ਨੇ। ਤੇ ਉਸ ਤੋਂ ਬਾਅਦ ਫਿਰ ਸਾਰੇ ਪੇਠੇ ਨੂੰ ਆਪਾਂ ਕੱਟ ਲਵਾਂਗੇ। ਤੇ ਤੁਸੀਂ ਦੇਖੋ ਇੱਥੇ ਮੈਂ ਬੀਜ ਨਿਕਾਲ ਰਹੀ ਹਾਂ ਇਸਦੇ। ਬੀਜ ਨਿਕਾਲਣ ਤੋਂ ਬਾਅਦ ਸਾਰੇ ਪੇਠੇ ਨੂੰ ਮੈਂ ਕੱਟ ਲਿੱਤਾ। ਅੱਧਾ ਪੇਠਾ ਦੇਖੋ ਮੈਂ ਇਸ ਤਰੀਕੇ ਦੇ ਨਾਲ ਛਿਲਕੇ ਸਮੇਤ ਕੱਟਿਆ ਤੇ ਅੱਧਾ ਪੇਠਾ ਜਿਹੜਾ ਹੈਗਾ ਮੈਂ ਛਿਲਕੇ ਤੋਂ ਬਿਨਾਂ ਕੱਟ ਲਿੱਤਾ। ਤੇ ਨਾਲ ਹੀ ਇੱਥੇ ਸਾਬਤ ਮਸਾਲੇ ਵੀ ਲਏ ਨੇ, ਜਿਨ੍ਹਾਂ ਦੇ ਵਿੱਚ ਮੈਂ ਲਿਆ ਦੋ ਸਾਬਤ ਲਾਲ ਮਿਰਚਾਂ, ਨਾਲ ਹੀ ਇੱਥੇ ਮੈਂ ਇੱਕ ਤੇਜ ਪੱਤਾ ਵੀ ਲਿਆ, ਅੱਧਾ ਚਮਚ ਮੇਥੀ ਦਾਣਾ, ਇੱਕ ਚਮਚ ਹਰੇ ਸੌਂਫ, ਇੱਕ ਚਮਚ ਜੀਰਾ, ਇੱਕ ਚਮਚ ਰਾਈ ਤੇ ਇੱਕ ਚਮਚ ਦਰਦਰਾ ਪੀਸਿਆ ਹੋਇਆ ਸੁੱਕਾ ਧਨੀਆ। ਕਿਸੇ ਵੀ ਮਸਾਲੇ ਨੂੰ ਸਕਿਪ ਨਾ ਕਰਿਓ, ਇਹਨਾਂ ਦੇ ਨਾਲ ਫਲੇਵਰ ਬਹੁਤ ਵਧੀਆ ਆਣਾ ਹੈ। ਤੇ ਦੋ ਵੱਡੇ ਚਮਚ ਸਰੋਂ ਦੇ ਤੇਲ ਦੇ ਮੈਂ ਕੁੱਕਰ ਦੇ ਵਿੱਚ ਪਾ ਲਿੱਤੇ ਨੇ ਤੇ ਫਲੇਮ ਨੂੰ ਆਪਾਂ ਮੀਡੀਅਮ ਰੱਖਿਆ ਹੋਇਆ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਜਿੰਨੇ ਵੀ ਇਹ ਸਾਬਤ ਮਸਾਲੇ ਆਪਾਂ ਲਏ ਨੇ ਇਹ ਹੁਣ ਆਪਾਂ ਤੇਲ ਦੇ ਵਿੱਚ ਪਾ ਦਾਂਗੇ ਤੇ ਇਸ ਨੂੰ ਅੱਧੇ ਕੁ ਮਿੰਟ ਵਾਸਤੇ ਤੜਕਣ ਦਵਾਂਗੇ। ਫਲੇਮ ਨੂੰ ਬਿਲਕੁਲ ਵੀ ਹਾਈ ਜਾਂ ਲੋ ਨਹੀਂ ਕਰਾਂਗੇ, ਬਹੁਤ ਹੀ ਛੇਤੀ ਇਹ ਮਸਾਲੇ ਤੜਕ ਜਾਂਦੇ ਨੇ। ਤੇ ਦੇਖੋ ਜਿਵੇਂ ਹੀ ਇਹ ਮਸਾਲੇ ਤੜਕੇ ਜਾਂਦੇ ਨੇ ਇਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਏ। ਤੇ ਮਸਾਲੇ ਜਿਹੜੇ ਹੈਗੇ ਨੇ ਇੱਥੇ ਦੇਖੋ ਤੜਕੇ ਗਏ ਨੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ ਇਹਨਾਂ ਨੂੰ ਤੜਕਦੇ ਹੋਏ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਇੰਚ ਅਦਰਕ ਦਾ ਟੁਕੜਾ ਦਰਦਰਾ ਜਿਹਾ ਪੀਸਿਆ ਹੋਇਆ ਪਾ ਲਿੱਤਾ ਹੈ ਤੇ ਇਸ ਨੂੰ ਵੀ ਆਪਾਂ ਇੱਕ ਮਿੰਟ ਤੱਕ ਭੁੰਨ ਲਵਾਂਗੇ। ਇੱਕ ਵਾਰੀ ਤੁਸੀਂ ਇਸ ਤਰੀਕੇ ਦੇ ਨਾਲ ਪ੍ਰੈਸ਼ਰ ਕੁੱਕਰ ਦੇ ਵਿੱਚ ਸਬਜ਼ੀ ਬਣਾਉਣਾ, ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੇਗੀ। ਤੇ ਮੈਨੂੰ ਇੱਕ ਮਿੰਟ ਹੋ ਗਿਆ ਅਦਰਕ ਨੂੰ ਵੀ ਭੁੰਨਦੇ ਹੋਏ। ਤੇ ਅਦਰਕ ਭੁੰਨਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਇੱਕ ਪਿਆਜ਼ ਇਸ ਤਰੀਕੇ ਦੇ ਨਾਲ ਕੱਟਿਆ ਹੋਇਆ। ਬਹੁਤ ਜ਼ਿਆਦਾ ਆਪਾਂ ਪਿਆਜ਼ ਨਹੀਂ ਪਾਣੇ, ਇੱਕ ਪਿਆਜ਼ ਨੂੰ ਮੈਂ ਇਸ ਤਰੀਕੇ ਦੇ ਨਾਲ ਕੱਟ ਲਿੱਤਾ ਹੈ ਬਰੀਕ ਬਰੀਕ। ਤੇ ਹੁਣ ਇਸ ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਤੁਸੀਂ ਪਿਆਜ਼ ਨੂੰ ਸਕਿਪ ਵੀ ਕਰ ਸਕਦੇ ਹੋ, ਕਈ ਲੋਕ ਲਸਣ ਤੇ ਪਿਆਜ਼ ਦੀ ਵਰਤੋਂ ਨਹੀਂ ਕਰਦੇ ਤੇ ਬਿਨਾਂ ਪਿਆਜ਼ ਤੋਂ ਵੀ ਇਹ ਸਬਜ਼ੀ ਬਣ ਜਾਂਦੀ ਹੈ ਤੇ ਬਹੁਤ ਵਧੀਆ ਬਣ ਜਾਂਦੀ ਹੈ ਇਹ ਸਬਜ਼ੀ ਬਿਨਾਂ ਪਿਆਜ਼ ਦੇ ਵੀ। ਤੇ ਹੁਣ ਪਿਆਜ਼ ਜਿਹੜਾ ਹੈਗਾ ਦੇਖੋ ਲਾਈਟ ਬਰਾਊਨ ਹੋ ਗਿਆ ਹੋਇਆ। ਇਸ ਦੇ ਵਿੱਚ ਮੈਂ ਦੋ ਟਮਾਟਰ ਬਰੀਕ ਕੱਟੇ ਹੋਏ ਪਾ ਦਿੱਤੇ ਨੇ ਤੇ ਚਾਰ ਹਰੀਆਂ ਮਿਰਚਾਂ ਮੈਂ ਪਾ ਲਿੱਤੀਆਂ ਨੇ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਸਭ ਤੋਂ ਪਹਿਲਾਂ ਅੱਧਾ ਚਮਚ ਹਲਦੀ ਪਾਊਡਰ ਦਾ ਤੇ ਇੱਕ ਚਮਚ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਕਸ਼ਮੀਰੀ ਲਾਲ ਮਿਰਚ ਦਾ। ਇਹ ਮੈਂ ਰੰਗਤ ਦੇ ਲਈ ਪਾਈ ਹੈ, ਕੁੜੱਤਣ ਦੇ ਵਾਸਤੇ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਇਸ ਦੇ ਵਿੱਚ। ਅੱਧਾ ਚਮਚ ਸਫੇਦ ਨਮਕ ਤੇ ਅੱਧਾ ਚਮਚ ਕਾਲੇ ਨਮਕ ਦਾ। ਕਾਲਾ ਨਮਕ ਜ਼ਰੂਰ ਪਾਣਾ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਇਆ ਹੈ ਤੇ ਅੱਧਾ ਚਮਚ ਅਮਚੂਰ ਪਾਊਡਰ, ਤਾਂ ਜੋ ਇਸ ਦੇ ਵਿੱਚ ਖੱਟਾਪਨ ਆ ਜਾਵੇ, ਫਿਰ ਸਬਜ਼ੀ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੇ ਨਾਲ ਹੀ ਅੱਧਾ ਚਮਚ ਗਰਮ ਮਸਾਲਾ ਵੀ ਮੈਂ ਇੱਥੇ ਪਾ ਲਿੱਤਾ ਤੇ ਇੱਕ ਚਮਚ ਦੇ ਕਰੀਬ ਮੈਂ ਇੱਥੇ ਕਸੂਰੀ ਮੇਥੀ ਪਾ ਦਿੱਤੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਭੁੰਨਦੇ ਜਾਣਾ ਜਦੋਂ ਤੱਕ ਕਿ ਜਿਹੜੇ ਟਮਾਟਰ ਹੈਗੇ ਨੇ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੇ। ਜਿਵੇਂ ਹੀ ਟਮਾਟਰ ਸੌਫਟ ਹੋਣਗੇ, ਨਾਲ ਹੀ ਇਹ ਜਿਹੜੇ ਮਸਾਲੇ ਆਪਾਂ ਪਾਏ ਨੇ ਇਹਨਾਂ ਦਾ ਕੱਚਾਪਨ ਵੀ ਨਿਕਲ ਜਾਏਗਾ। ਟਮਾਟਰ ਆਪਾਂ ਜਿਹੜੇ ਦੇਸੀ ਵਾਲੇ ਟਮਾਟਰ ਹੁੰਦੇ ਨੇ, ਗੋਲ ਵਾਲੇ ਟਮਾਟਰ, ਉਹਨਾਂ ਦੀ ਵਰਤੋਂ ਕੀਤੀ ਹੈ। ਇਹ ਟਮਾਟਰ ਬਹੁਤ ਜਲਦੀ ਗਲ ਜਾਂਦੇ ਨੇ ਤੇ ਇਹਨਾਂ ਟਮਾਟਰਾਂ ਦੇ ਵਿੱਚ ਖਟਾਸ ਵੀ ਹੁੰਦੀ ਹੈ ਤੇ ਇਹ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਦੇਖੋ ਮਸਾਲਾ ਜਿਹੜਾ ਹੈਗਾ ਇੱਥੇ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਮਸਾਲੇ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਦੋ ਚਮਚ ਸ਼ੱਕਰ ਦੇ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਦੇਖੋ ਆਪਾਂ ਮਿਰਚਾਂ ਵੀ ਪਾਈਆਂ ਕੁੜੱਤਣ ਦੇ ਵਾਸਤੇ, ਮਤਲਬ ਕਿ ਸਬਜ਼ੀ ਨੂੰ ਕਰਾਰੀ ਕਰਨ ਵਾਸਤੇ, ਸ਼ੱਕਰ ਪਾਈਏ ਮਿਠਾਸ ਵਾਸਤੇ ਤੇ ਅਮਚੂਰ ਪਾਇਆ ਖਟਾਸ ਵਾਸਤੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਪਾਉਣ ਦੇ ਕਾਰਨ ਜਿਹੜੀ ਇਹ ਸਬਜ਼ੀ ਹੈਗੀ ਹੈ ਬਹੁਤ ਵਧੀਆ ਬਣੇਗੀ। ਤੇ ਹੁਣ ਇਸ ਦੇ ਵਿੱਚ ਜਿਹੜਾ ਪੇਠਾ ਕੱਟ ਕੇ ਰੱਖਿਆ ਹੋਇਆ ਇਹ ਸਾਰਾ ਪਾ ਦੇਵਾਂਗੇ। ਦੇਖੋ ਜਦੋਂ ਆਪਾਂ ਕੜਾਈ ਦੇ ਵਿੱਚ ਪੇਠਾ ਬਣਾਉਂਦੇ ਹਾਂ ਤੇ ਉਸ ਦੇ ਵਿੱਚ ਫਿਰ ਪੇਠਾ ਬਣਾਉਣ ਲੱਗੇ ਪਾਣੀ ਪਾਉਣਾ ਪੈਂਦਾ, ਜਿਹਦੇ ਨਾਲ ਕਿ ਸਬਜ਼ੀ ਦਾ ਸਵਾਦ ਇੰਨਾ ਜ਼ਿਆਦਾ ਵਧੀਆ ਨਹੀਂ ਆਉਂਦਾ ਜਿੰਨੀ ਜ਼ਿਆਦਾ ਵਧੀਆ ਸਬਜ਼ੀ ਜਿਸ ਤਰੀਕੇ ਦੇ ਨਾਲ ਮੈਂ ਬਣਾ ਰਹੀ ਹਾਂ ਇਹਦਾ ਆਏਗਾ। ਇਸ ਦੇ ਵਿੱਚ ਆਪਾਂ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਾਂਗੇ। ਚੰਗੀ ਤਰ੍ਹਾਂ ਜਿਹੜਾ ਪੇਠਾ ਹੈਗਾ ਇਹਨੂੰ ਦੋ ਮਿੰਟ ਤੱਕ ਲਗਾਤਾਰ ਮੀਡੀਅਮ ਫਲੇਮ ਤੇ ਮੈਂ ਭੁੰਨ ਲਿੱਤਾ। ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਦੋ ਮਿੰਟ ਤੱਕ ਮੀਡੀਅਮ ਫਲੇਮ ਦੇ ਉੱਪਰ ਭੁੰਨਣ ਤੋਂ ਬਾਅਦ ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਹਾਈ ਫਲੇਮ ਦੇ ਉੱਪਰ ਸਿਰਫ ਇੱਕ ਵਿਸਲ ਆਣ ਦਵਾਂਗੇ ਤੇ ਜਦੋਂ ਇਹਦੀ ਸਟੀਮ ਆਪਣੇ ਆਪ ਖਤਮ ਹੋ ਜਾਏਗੀ ਫਿਰ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰਾਂਗੇ। ਮੈਂ ਬਿਲਕੁਲ ਤਾਜ਼ੇ ਪੇਠੇ ਦਾ ਇਸਤੇਮਾਲ ਕੀਤਾ, ਇਸ ਲਈ ਇਹ ਬਹੁਤ ਜਲਦੀ ਬਣ ਜਾਣਾ। ਤੇ ਤੁਸੀਂ ਦੇਖੋ ਇੱਕ ਵਿਸਲ ਆ ਗਈ ਸੀ ਤੇ ਜਿਹੜਾ ਸਟੀਮ ਹੈਗੀ ਉਹ ਵੀ ਖਤਮ ਹੋ ਗਈ ਸੀ ਤੇ ਪੇਠਾ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੈ। ਆਪਾਂ ਪਾਣੀ ਦਾ ਇਸਤੇਮਾਲ ਵੀ ਨਹੀਂ ਕੀਤਾ। ਰੰਗਤ ਦੇਖੋ ਪੇਠੇ ਦੀ ਕਿੰਨੀ ਵਧੀਆ ਆਈ ਏ। ਜੇ ਤੁਹਾਨੂੰ ਲੱਗੇ ਕਿ ਪੇਠਾ ਥੋੜਾ ਜਿਹਾ ਪੱਕਿਆ ਹੋਇਆ ਸੀ ਤਾਂ ਤੁਸੀਂ ਫਿਰ ਥੋੜਾ ਜਿਹਾ ਪਾਣੀ ਪਾ ਕੇ ਦੋ ਵਿਸਲ ਵਜਵਾ ਲੈਣਾ। ਤੁਸੀਂ ਦੇਖੋ, ਮੈਂ ਚਮਚ ਦੇ ਨਾਲ ਇਸ ਤਰ੍ਹਾਂ ਪੇਠੇ ਨੂੰ ਚੈੱਕ ਕੀਤਾ ਤੇ ਬੜੀ ਹੀ ਆਸਾਨੀ ਦੇ ਨਾਲ ਇਹ ਮੈਸ਼ ਹੋ ਗਿਆ। ਬਹੁਤ ਹੀ ਜ਼ਿਆਦਾ ਖੱਟੀ ਮਿੱਠੀ ਕਰਾਰੀ ਚਟਪਟੀ ਪੇਠਾ ਕੱਦੂ ਦੀ ਸਬਜ਼ੀ ਜਿਹੜੀ ਹੈਗੀ ਬਣ ਚੁੱਕੀ ਏ। ਰੰਗਤ ਇਹਦੀ ਬਹੁਤ ਜ਼ਿਆਦਾ ਵਧੀਆ ਆਈ ਏ। ਹੁਣ ਇਸ ਦੇ ਵਿੱਚ ਮੈਂ ਹਰਾ ਧਨੀਆ ਵੀ ਪਾ ਰਹੀ ਹਾਂ, ਜਿਹਦੇ ਨਾਲ ਕਿ ਫਲੇਵਰ ਬਹੁਤ ਜ਼ਿਆਦਾ ਵੱਧ ਜਾਣਾ ਹੈ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਦੇਖੋ ਇੱਥੇ ਤਿਆਰ ਹੋ ਚੁੱਕੀ ਹੋਈ ਹੈ ਤੇ ਇਹ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।